31 ਮਾਰਚ ਨੂੰ ਕਈ ਵੀਰਾਂ ਨੂੰ, 31 ਮਾਰਚ ਨੂੰ ਕਈ ਵੀਰਾਂ ਨੂੰ ਚਾਅ ਜਾ ਚੜ੍ਹੇ ਸ਼ਰਾਬਾਂ ਦਾ। ਉਹ ਕਾਸ਼ ਕਿਤੇ ਮੁੱਲ ਘੱਟ ਹੋ ਜਾਂਦਾ ਜੇ ਦਾਖਲੇ ਅਤੇ ਕਿਤਾਬਾਂ ਦਾ। ਕਾਸ਼ ਕਿਤੇ ਮੁੱਲ ਘੱਟ ਹੋ ਜਾਂਦਾ ਜੇ ਦਾਖਲੇ ਅਤੇ ਕਿਤਾਬਾਂ ਦਾ। 31 ਮਾਰਚ ਨੂੰ ਵਿਆਹ ਦੇ ਵਾਂਗੂ ਉਡੀਕੇ ਸ਼ਰਾਬੀ ਖੜ੍ਹ ਕੇ, 31 ਮਾਰਚ ਨੂੰ ਵਿਆਹ ਦੇ ਵਾਂਗੂ ਉਡੀਕੇ ਸ਼ਰਾਬੀ ਖੜ੍ਹ ਕੇ, ਕਲੇਸ਼ ਤੇ ਕਲੇਸ਼ ਕਤਲ ਕਰਾਉਂਦੀ ਘਰ ਘਰ ਦਾਰੂ ਵੜ ਕੇ। ਇਕੱਠੇ ਹੋ ਕੇ ਮੰਗੀਏ ਹੱਕ ਆਪਾਂ ਆਪਣੇ ਇਹਨਾਂ ਜਵਾਬਾਂ ਦਾ। ਉਹ ਕਾਸ਼ ਕਿਤੇ ਮੁੱਲ ਘੱਟ ਹੋ ਜਾਂਦਾ ਜੇ ਦਾਖਲੇ ਅਤੇ ਕਿਤਾਬਾਂ ਦਾ। ਕਾਸ਼ ਕਿਤੇ ਮੁੱਲ ਘੱਟ ਹੋ ਜਾਂਦਾ। ਚੰਗੇ ਕੰਮਾਂ ਵੱਲ ਕਾਹਤੋਂ ਤੇਰੀ ਗੌਰ ਨਹੀਂ ਸਰਕਾਰੇ ਨੀ? ਆ ਚੰਗੇ ਕੰਮਾਂ ਵੱਲ ਕਾਹਤੋਂ ਤੇਰੀ ਗੌਰ ਨਹੀਂ ਸਰਕਾਰੇ ਨੀ? ਕਰਜ਼ੇ ਦੇਣ ਨਾਲ ਕਈ ਗਰੀਬ ਤੜਫਾ ਤੜਫਾ ਤੂੰ ਮਾਰੇ ਨੀ। ਕਾਹਤੋਂ ਤੁਹਾਡਾ ਧਿਆਨ ਨਹੀਂ ਜਾਂਦਾ ਗਰੀਬਾਂ ਦੇ ਪੈਰੀਂ ਪਾਏ ਟੁੱਟੇ ਬੂਟ ਜਰਾਬਾਂ ਦਾ? ਕਾਸ਼ ਕਿਤੇ ਮੁੱਲ ਘੱਟ ਹੋ ਜਾਂਦਾ ਦਾਖਲੇ ਅਤੇ ਕਿਤਾਬਾਂ ਦਾ। ਕਾਸ਼ ਕਿਤੇ ਮੁੱਲ ਘੱਟ ਹੋ ਜਾਂਦਾ ਦਾਖਲੇ ਅਤੇ ਕਿਤਾਬਾਂ ਦਾ। ਇਸ ਦਿਨ ਨੂੰ ਬੱਚੇ ਵੀ ਉਡੀਕਣ, ਇਸ ਦਿਨ ਨੂੰ ਬੱਚੇ ਵੀ ਉਡੀਕਣ, ਘਰ ਘਰ ਖੁਸ਼ੀਆਂ ਹੋਣਗੀਆਂ। ਘੱਟ ਐਡਮਿਸ਼ਨ ਦੇ ਚਾਅ ਵਿੱਚ ਨਾ ਗਰੀਬ ਦੀਆਂ ਅੱਖੀਆਂ ਰੋਣਗੀਆਂ। ਨਾ ਕਰਜ਼ਾਈ ਹੋਣਾ ਕਿਸੇ ਨੇ, ਨਾ ਕਰਜ਼ਾਈ ਹੋਣਾ ਕਿਸੇ ਨੇ, ਪੰਜਾਬ ਸਿਰਜੋ, ਪੰਜਾਬ ਸਿਰਜੋ ਚੰਗੇ ਖੁਆਬਾਂ ਦਾ। ਕਾਸ਼ ਕਿਤੇ ਮੁੱਲ ਘੱਟ ਹੋ ਜਾਂਦਾ ਦਾਖਲੇ ਅਤੇ ਕਿਤਾਬਾਂ ਦਾ। 31 ਮਾਰਚ ਨੂੰ ਕਈ ਵੀਰਾਂ ਨੂੰ ਚਾਅ ਜਾ ਚੜ੍ਹੇ ਸ਼ਰਾਬਾਂ ਦਾ। ਕਾਸ਼ ਕਿਤੇ ਮੁੱਲ ਘੱਟ ਹੋ ਜਾਵੇ ਦਾਖਲੇ ਅਤੇ ਕਿਤਾਬਾਂ ਦਾ। ਸੇਵਾ ਸੇਵਾ ਕਰਦੇ ਰਹਿੰਦੇ, ਇੱਕ ਦਿਨ ਸੇਵਾ ਕਰਕੇ ਦੇਖ ਲਵੋ। ਸੇਵਾ ਸੇਵਾ ਕਰਦੇ ਰਹਿੰਦੇ, ਇੱਕ ਦਿਨ ਸੇਵਾ ਕਰਕੇ ਵੇਖ ਲਵੋ। ਸੁਭ ਕੰਮਾਂ ਲਈ ਸਤਿਗੁਰੂ ਜੀ ਦੇ ਚਰਨੀਂ ਮੱਥਾ ਟੇਕ ਲਵੋ। ਸੇਵਾ ਸੇਵਾ ਕਰਦੇ ਰਹਿੰਦੇ, ਇੱਕ ਦਿਨ ਸੇਵਾ ਕਰਕੇ ਦੇਖ ਲਵੋ। ਸੁਭ ਕੰਮਾਂ ਦੇ ਲਈ ਸਤਿਗੁਰੂ ਜੀ ਦੇ ਚਰਨੀਂ ਮੱਥਾ ਟੇਕ ਲਵੋ। ਲਾਲੀ ਆਖੇ ਇਸ ਪਾਸੇ ਕਿਉਂ ਧਿਆਨ ਨਹੀਂ ਜਾਂਦਾ ਨਵਾਬਾਂ ਦਾ? ਉਹ ਗੋਸਲ ਆਖੇ ਕਿਉਂ ਇਸ ਪਾਸੇ ਧਿਆਨ ਨਹੀਂ ਜਾਂਦਾ ਨਵਾਬਾਂ ਦਾ? ਕਾਸ਼ ਕਿਤੇ ਮੁੱਲ ਘੱਟ ਹੋ ਜਾਵੇ ਦਾਖਲੇ ਅਤੇ ਕਿਤਾਬਾਂ ਦਾ। ਕਾਸ਼ ਕਿਤੇ ਮੁੱਲ ਘੱਟ ਹੋ ਜਾਂਦਾ ਦਾਖਲੇ ਅਤੇ ਕਿਤਾਬਾਂ ਦਾ। 31 ਮਾਰਚ ਨੂੰ ਕਈ ਵੀਰਾਂ ਨੂੰ ਚਾਅ ਜਾ ਚੜ੍ਹੇ ਸ਼ਰਾਬਾਂ ਦਾ। ਕਾਸ਼ ਕਿਤੇ ਮੁੱਲ ਘੱਟ ਕਰ ਦਿੰਦੇ ਜੇ ਦਾਖਲੇ ਅਤੇ ਕਿਤਾਬਾਂ ਦਾ। ਬਹੁਤ ਹੀ ਜ਼ਿਆਦਾ ਹੈਵੀ ਪੜ੍ਹਾਈ, 40-45 ਹਜ਼ਾਰ ਤੋਂ ਘੱਟ, 60,000 ਤੋਂ ਘੱਟ, 65,000 ਤੋਂ ਘੱਟ, ਯਾਨੀ ਕਿ ਨਰਸਰੀ ਦੇ ਵਿੱਚ ਬੱਚਾ, ਜਿਹੜੀ ਪਹਿਲੀ ਕਲਾਸ ਬੱਚਾ ਜੇ ਕਰਦਾ, ਉਹ ਘੱਟੋ ਘੱਟ ਨਾ ਬਾਹਲਾ 1.5, 2, ਪੌਣੇ ਲੱਖ ਰੁਪਏ ਦੇ ਵਿੱਚ ਬੱਚੇ ਦੀ ਪਹਿਲੀ ਕਲਾਸ ਹੁੰਦੀ ਹੈ। ਤੋ ਠੀਕ ਹੈ, ਇਹੀ ਚੀਜ਼ਾਂ ਪੰਜਾਬ ਗੌਰਮੈਂਟ ਦੇ ਅੱਗੇ ਤਾਂ ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ ਇੱਦਾਂ ਦੀਆਂ ਵੀ ਉਹ ਪੰਜਾਬ ਸਰਕਾਰ ਜੇ ਉਪਰਾਲੇ ਚੱਕੇ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਵੀ ਇੱਦਾਂ ਦੀ ਹੈਵੀ ਪੜ੍ਹਾਈ ਕਰਵਾ ਸਕਦਾ, ਠੀਕ ਹੈ, ਕਰਵਾ ਸਕਦੇ ਨੇ ਪੰਜਾਬ ਸਰਕਾਰ ਵਾਲੇ। ਪਰ ਉਹਨਾਂ ਦੀ ਇੱਛਾ ਇਹ ਆ, ਉਹਨਾਂ ਦੇ ਮਨ ਦੇ ਵਲਵਲੇ ਇਹ ਨੇ ਕਿ ਬਸ ਸਿਰਫ ਦਿਹਾੜੀ ਮਜ਼ਦੂਰੀ ਤੱਕ ਜਾਂ ਭਟਕਦੇ ਰਹਿਣ ਇੱਥੇ, ਨਸ਼ਿਆਂ ਤੇ ਲੱਗ ਜਾਣ ਪੰਜਾਬੀ। ਬਸ ਉਹਨਾਂ ਦੀ, ਕੀ ਕਹਿ ਸਕਦੇ ਹਾਂ ਵੀ ਦਿਲ ਦੀ ਚਾਹਨਾ ਹੀ ਇਹ ਆ। ਸੋ ਕਿਰਪਾ ਕਰਕੇ ਕੁਝ ਨਾ ਕੁਝ ਆਪ ਜੀ ਦੇ ਅੱਗੇ ਲਿਆਉਣ ਦਾ ਯਤਨ ਕੀਤਾ। ਜੇਕਰ ਚੰਗਾ ਲੱਗਿਆ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਓ, ਤਾਂ ਜੋ ਹਰ ਇੱਕ ਤੱਕ ਇਹ ਆਵਾਜ਼ ਪਹੁੰਚੇ। ਬਹੁਤ ਬਹੁਤ ਧੰਨਵਾਦ ਜੀ।